ਸਨਾਤਨ ਜਾਗਰਣ ਮੰਚੇਵਲੋਂ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਤੇ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤੀਸ਼ਟਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ ਜਿੱਦਾਂ ਪਾਲਕੀ ਹੋਏਗੀ ਉਹਦੇ ਵਿੱਚ ਆਪਣਾ ਬੁਲੇਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲੇਟ ਤੇ ਕਰਨਗੀਆਂ ਉਸ ਤੋਂ ਬਾਅਦ ਦੁਰਗਿਆਨਾ ਮੰਦਿਰ ਤੋਂ ਹਨੂਮਾਨ ਜੀ ਦੇ ਸਰੂਪ ਆ ਰਿਹਾ ਵਰਨ ਸੈਨਾ ਆ ਰਹੀ ਹੈ ਨਾਲ ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ ਤੇ ਯੋਧਿਆ ਤੋਂ ਵੀ ਆਮਣਾ ਲਾਈ ਦੀ ਇੱਕ ਪ੍ਰਤਿਮਾ ਆ ਰਹੀ ਹੈ ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹੇ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜਪਰਾਨ ਪ੍ਰਤੀਸ਼ਟਾ ਦਾ ਉੱਥੇ ਯੋਧਿਆ ਜਦੋਂ ਸ਼੍ਰੀ ਰਾਮ ਜੀ ਵਿਰਾਜਮਨ ਹੋਈ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਬਣਾਇਆ ਗਿਆ ਕਿ ਜਿੱਦਾਂ ਦੀਵਾਲੀ ਆਪਾਂ ਆਪਣੇ ਸੁੰਦੇ ਰਹੇ ਆ ਛੋਟੇ ਹੁੰਦੇ ਆਪਣੇ ਬੁੱਕਾਂ ਵਿੱਚ ਐਸੇ ਸੁੰਦੇ ਰਹੇ ਆ ਕਿ ਜਦੋਂ ਸ਼੍ਰੀ ਰਾਮ ਜੀ ਵਾਪਸ ਆਏ ਸੀ ਆਪਣੇ ਉੱਥੇ ਯੋਧਿਆ ਜੀ ਤੇ ਲੋਕਾਂ ਨੇ ਦੀਵੇ ਦੀਏ ਜਲਾਏ ਸੀ ਬਹੁਤ ਉਮਤਾਮਨਾ ਉੱਥੇ ਵੀ ਉਦੋਂ ਬਣਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ ਤੇ ਮੈਂ ਹੁਣ ਗਾਂ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਬਗਵਾਰ ਰੰਗ ਪਿਛਲੀ ਵਾਰ ਪੂਰੇ ਸ਼ਹਿਰ 'ਚ ਬਗਵਾਰ ਰੰਗ ਦਾ ਪਤਾ ਲੱਗਾ ਸੀ ਇਦਾਂ ਹੀ ਇਸ ਵਾਰ ਵੀ ਬਗਵਾਰ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜੇਗੀ ਬਗਵਰ ਰੰਗ ਹੈਗਾ ਹਰ ਜਗ੍ਹਾ ਹਰ ਜਗ੍ਹਾ ਚੰਡੇ ਲਾਇਏ ਜਾਣ ਜਿਦਾਂ ਦੀਵਾਲੀ ਵਾਂਗ ਅਪਾ ਅੱਗੇ ਵੀ ਲਾਈਟਾਂ ਲਵਾਈਆਂ ਹੈ ਐਤਕੀ ਵੀ ਲੱਗਣ ਹਰ ਬੰਦੇ ਨੇ ਕਿਹਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੀ ਹੈ ਕਿ ਐਤਕੀ ਫੇਰ ਅਪਾ ਉਸੇ ਤਰ੍ਹਾਂ ਹੀ ਆਪਣਾ ਜਿਹੜੇ ਪ੍ਰਾਨ ਪ੍ਰਤੀਸ਼ਟਾ ਸ਼੍ਰੀ ਰਾਮ ਜੀ ਦੀ ਉਸੇ ਤਰ੍ਹਾਂ ਹੀ ਮਨਾਇਆ ਜਾ ਜਿਸ ਤਰ੍ਹਾਂ ਲਾਜ਼ਮ ਮਨਾਇਆ ਸੀ ਤਾਂ ਕਿ ਪੂਰਾ ਸ਼ਹਿਰ ਬਗਵਰ ਰੰਗ ਚ ਰੰਗ ਜੇ ਇਸ ਵਾਰ ਸਨਾਤਨ ਯਾਗਰ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਜੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ ਚ ਕੀਤੀ ਗਈ ਸੀ ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਜੋਧਿਆ ਵਿੱਚ ਮਨਾਇਆ ਜਾ ਰਿਹਾ ਤੇ ਉਸ ਪਲਖਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਜਾਗਰਣ ਮੰਚ ਨੇ ਇੱਥੇ ਮੀਟਿੰਗ ਕੀਤੀ ਹੈ ਵੀ ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ ਇਸ ਵਾਰ ਵੀ ਉਹਨੇ ਕੈਦਿੰਗ ਕਰ ਲੋ ਸਾਡੇ ਸਾਰੇ ਜਿਹੜੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਸਦਾਨ ਨੇ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ ਉਹ ਹਰ ਇੱਕ ਹਰ ਇੱਕ ਹਰ ਇੱਕ ਜਿਹੜੀ ਨਾਗਰਿਕੋ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਸਾਰੀਆਂ ਸੰਸਥਾਵਾਂ ਨੂੰ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਨਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਭੇ ਦੇ ਰੂਪ ਜਿਹੜਾ ਭਵੇ ਦੇ ਰੂਪ ਜਿਹੜਾ ਹੈਗਾ ਉਹ ਬਣਾਇਆ ਜਾਵੇ